ਕਰੋ ਸਿਆਪਾ, ਕਰੋ ਸਿਆਪਾ, ਕਰੋ ਸਿਆਪਾ, ਕਰੋ ਸਿਆਪਾ, ਕਰੋ ਸਿਆਪਾ।
ਸਰਕਾਰਾਂ ਹਮੇਸ਼ਾ ਏਦਾਂ ਦੀ ਰਹਿੰਦੀਆਂ। ਅੱਜ ਸਰਕਾਰ ਬਣ ਕੇ ਸਰਕਾਰ ਨਹੀਂ ਬਣੀ। ਹਾਂ, ਇਹ ਉਹਨਾਂ ਦੱਸੋ ਨਾ, ਏਦਾਂ ਦੀ ਗੱਲ ਕਰਦੇ ਚੰਗਾ ਲੱਗਦਾ? ਪੁਲਿਸ ਅਫਸਰ, ਪੁਲਿਸ ਅਫਸਰ ਏਦਾਂ ਦੀ ਗੱਲ ਕਰਦਾ ਚੰਗਾ ਲੱਗਦਾ?
ਚਲੋ ਕੋਈ ਗੱਲ ਨਹੀਂ, ਅੱਜ ਜਾਂਦੀ ਹੈ, ਕੱਲ ਸਾਡੀ ਵੀ ਹੋਣੀ।
ਨਰਿੰਦਰ ਮੋਦੀ ਜਿੰਦਾਬਾਦ! ਨਰਿੰਦਰ ਮੋਦੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ!
ਪੁਲਿਸ ਵੱਲੋਂ ਪਿੰਡ ਚੇਚੀਆਂ ਛੋੜੀਆਂ 'ਚ ਕੈਂਪ ਦੌਰਾਨ ਭਾਜਪਾ ਆਗੂਆਂ ਨੂੰ ਲਿਆ ਹਿਰਾਸਤ 'ਚ। ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਬਘੇਲ ਸਿੰਘ ਅਤੇ ਹਲਕਾ ਇੰਚਾਰਜ ਰੇਨੂ ਕਸ਼ਯਪ ਸਮੇਤ ਵੱਡੀ ਗਿਣਤੀ 'ਚ ਵਰਕਰਾਂ ਨੂੰ ਕਈ ਘੰਟੇ ਹਿਰਾਸਤ 'ਚ ਰੱਖਣ ਤੋਂ ਬਾਅਦ ਕੀਤਾ ਰਿਹਾਅ। ਵਿਧਾਨ ਸਭਾ ਹਲਕਾ ਦੀਨਾਨਗਰ ਦੇ ਪਿੰਡ ਚੇਚੀਆਂ ਛੋੜੀਆਂ 'ਚ ਕੇਂਦਰ ਸਰਕਾਰ ਦੀਆਂ ਸਕੀਮਾਂ ਲੋਕਾਂ ਤੱਕ ਪਹੁੰਚਾਉਣ ਲਈ ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਬਘੇਲ ਸਿੰਘ ਅਤੇ ਹਲਕਾ ਇੰਚਾਰਜ ਰੇਨੂ ਕਸ਼ਯਪ ਸਮੇਤ ਵੱਡੀ ਗਿਣਤੀ 'ਚ ਭਾਜਪਾ ਵਰਕਰਾਂ ਨੂੰ ਪੁਲਿਸ ਨੇ ਹਿਰਾਸਤ 'ਚ ਲੈ ਲਿਆ ਅਤੇ ਦੋਰਾਂਗਲਾ ਥਾਣੇ ਵਿੱਚ ਹਿਰਾਸਤ 'ਚ ਰੱਖਿਆ ਗਿਆ। ਸਵੇਰੇ 9:30 ਵਜੇ ਹਿਰਾਸਤ 'ਚ ਲਏ ਭਾਜਪਾ ਆਗੂਆਂ ਨੂੰ ਦੀਨਾਨਗਰ ਥਾਣੇ ਲਿਆ ਕੇ ਸ਼ਾਮ 4 ਵਜੇ ਤੋਂ ਬਾਅਦ ਰਿਹਾਅ ਕੀਤਾ ਗਿਆ। ਇਸ ਮੌਕੇ ਤੇ ਭਾਜਪਾ ਆਗੂਆਂ ਅਤੇ ਪੁਲਿਸ ਵਿੱਚ ਧੱਕਾ ਮੁੱਕੀ ਵੀ ਹੋਈ। ਗੁੱਸੇ 'ਚ ਆਏ ਵੱਡੀ ਗਿਣਤੀ 'ਚ ਭਾਜਪਾ ਆਗੂਆਂ ਨੇ ਥਾਣੇ ਦੇ ਗੇਟ ਸਾਹਮਣੇ ਰੋਡ ਤੇ ਬੈਠ ਕੇ ਪੰਜਾਬ ਸਰਕਾਰ ਅਤੇ ਪੁਲਿਸ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਕੀ ਕਿਹਾ ਭਾਜਪਾ ਆਗੂਆਂ ਨੇ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
SHO Dinanagar ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! SHO Dinanagar ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਤੁਸੀਂ ਕੀ ਲੈਣਾ ਵਿੱਚੋਂ?
ਸਰਕਾਰ ਮੁਰਦਾਬਾਦ!
ਤੇ ਸਭ ਤੋਂ ਪਹਿਲਾਂ ਮੈਂ ਇੰਨੇ ਗਰਮੀ ਦੇ ਵਿੱਚ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਵਰਕਰ ਔਰ ਅੱਜ ਸੱਚ ਦੇ ਵਿੱਚ ਇਹ ਪੰਜਾਬ ਨੂੰ ਦੱਸ ਦਿੱਤਾ ਕਿ ਜਿਹੜੀ ਰੀੜ੍ਹ ਦੀ ਹੱਡੀ ਕਿਹਾ ਜਾਂਦਾ ਭਾਰਤੀ ਜਨਤਾ ਪਾਰਟੀ ਦਾ ਵਰਕਰ ਜਿਹੜਾ, ਉਹ ਅੱਜ ਸੜਕਾਂ ਦੇ ਉੱਤੇ ਇਸ ਨਖਿੱਧ ਸਰਕਾਰ ਜਿਹੜੀ ਪੰਜਾਬ ਸਰਕਾਰ ਦੇ ਖਿਲਾਫ ਔਰ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਅੱਜ ਜਿਹੜਾ ਸੜਕਾਂ ਤੇ ਉਤਰਿਆ ਔਰ ਇਹ ਉਹਨਾਂ ਲੋਕਾਂ ਨੂੰ ਅੱਜ ਇਹਨਾਂ ਨੇ ਠੱਗਣ ਦੀ ਕੋਸ਼ਿਸ਼ ਕੀਤੀ ਜਿਹੜੇ ਸਾਡੇ ਪੰਜਾਬ ਦੇ ਗਰੀਬ ਵਰਗ ਲੋਕ, ਜਿਨ੍ਹਾਂ ਦੇ ਵਾਸਤੇ ਕੇਂਦਰ ਸਰਕਾਰ ਬੜੀ ਚਿੰਤਤ ਆ ਔਰ ਬੜੇ ਸੋਚ ਦੇ ਨਾਲ ਜਿਹੜੀਆਂ ਯੋਜਨਾਵਾਂ ਤਿਆਰ ਕੀਤੀਆਂ ਸੀ ਕੇਂਦਰ ਸਰਕਾਰ ਨੇ, ਮੋਦੀ ਸਰਕਾਰ ਨੇ, ਉਹ ਯੋਜਨਾਵਾਂ ਇਹ ਨਾ ਲਾਗੂ ਕਰਨ ਦੇ ਵਿੱਚ ਹਮੇਸ਼ਾ ਹੀ ਇਹਨਾਂ ਦਾ ਇਹ ਰਿਹਾ ਕਿ ਅਸੀਂ ਇਹ ਲਾਗੂ ਨਹੀਂ ਹੋਣ ਦੇਣੀਆਂ। ਕੇਂਦਰ ਸਰਕਾਰ ਦੀਆਂ ਜਿਹੜੀਆਂ ਯੋਜਨਾਵਾਂ ਗਰੀਬ ਪਰਿਵਾਰਾਂ ਦੇ ਲਈ ਆ, ਉਹਨਾਂ ਨੂੰ ਰੋਕਣ ਦੇ ਲਈ ਹਮੇਸ਼ਾ ਇਹ ਕਾਮਯਾਬ ਰਹੇ। ਔਰ ਅੱਜ ਮਜਬੂਰਨ ਜਿਹੜੀ ਭਾਰਤ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਇਹ ਯੋਜਨਾਵਾਂ ਆਪਣੇ ਵਰਕਰਾਂ ਦੇ ਰਾਹੀਂ ਜਿਹੜੀ ਪਿੰਡ-ਪਿੰਡ ਤੱਕ ਲੈ ਕੇ ਜਾਣ ਦਾ ਮੌਕਾ ਮਿਲਿਆ ਸੀ। ਇਹ ਕਰੀਬ 60 ਤੋਂ 65 ਦਿਨ ਹੋ ਗਏ ਲਗਾਤਾਰ ਇਹ ਜਿਹੜੇ ਕੈਂਪ ਚਾਲੂ ਸੀ ਪੰਜਾਬ ਦੇ ਵਿੱਚ, ਔਰ ਹਰ ਕੈਂਪ ਦੀ ਜਿਹੜੀ ਸੰਖਿਆ 2 ਤੋਂ 250, 300 ਲੋਕ ਰੋਜ਼ ਉਸ ਕੈਂਪ ਦੇ ਵਿੱਚ ਆਪਣੀਆਂ ਕੇਂਦਰ ਸਰਕਾਰ ਦੀਆਂ ਜਿਹੜੀਆਂ ਯੋਜਨਾਵਾਂ ਦਾ ਲਾਭ ਲੈ ਰਹੇ ਸੀ। ਉਹ ਯੋਜਨਾਵਾਂ ਦਾ ਲਾਭ ਲੈਣ ਕਾਰਨ ਅੱਜ ਬੁਖਲਾਹਟ ਦੇ ਵਿੱਚ ਆਈ ਪੰਜਾਬ ਸਰਕਾਰ, ਭਗਵੰਤ ਮਾਨ ਸਰਕਾਰ ਜਿਹੜੀ ਆ, ਉਹ ਬੁਖਲਾਹਟ ਦੇ ਵਿੱਚ ਆਣ ਕੇ ਅੱਜ ਇਹਨਾਂ ਨੇ ਜਿਹੜਾ ਕੈਂਪਾਂ ਦਾ ਸਾਡਾ ਘਿਰਾਓ ਕੀਤਾ ਔਰ ਇਹ ਕੈਂਪ ਸਾਡੇ ਕੈਪਚਰ ਕੀਤੇ ਜਿਹੜੇ ਪੰਜਾਬ ਪੁਲਿਸ ਦੇ ਮਾਧਿਅਮ ਦੇ ਰਾਹੀਂ। ਮੈਂ ਤੁਹਾਡੇ ਪੱਤਰਕਾਰ ਵੀਰਾਂ ਦਾ ਵੀ ਧੰਨਵਾਦ ਕਰਦਾ ਜਿਹੜੇ ਸਵੇਰ ਦੇ ਸਾਨੂੰ ਸਾਰਿਆਂ ਨੂੰ ਕਵਰ ਕਰ ਰਹੇ ਆ। ਸੋ ਮੈਂ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ, ਅੱਜ ਪੰਜਾਬ ਦੇ ਉਸ ਗਰੀਬ ਵਰਗ ਲੋਕ ਜਿਨ੍ਹਾਂ ਵਾਸਤੇ ਮੋਦੀ ਸਾਹਿਬ ਜਿਹੜੇ ਬਹੁਤ ਚਿੰਤਤ ਨੇ ਕਿ ਹਰ ਬੰਦੇ ਨੂੰ ਆਯੁਸ਼ਮਾਨ ਕਾਰਡ ਯੋਜਨਾ ਦਾ ਲਾਭ ਮਿਲਣਾ ਚਾਹੀਦਾ, ਕਿਸਾਨ ਦੇ ਖਾਤੇ 'ਚ 6-6 ਹਜ਼ਾਰ ਰੁਪਈਆ ਜਾਣਾ ਚਾਹੀਦਾ, ਜਿਨ੍ਹਾਂ ਕਿਸਾਨਾਂ ਦੇ ਪੈਸੇ ਰੁਕੇ ਉਹਨਾਂ ਨੂੰ ਦੁਬਾਰਾ ਚਾਲੂ ਹੋਣੇ ਚਾਹੀਦੇ ਆ, ਆਯੁਸ਼ਮਾਨ ਕਾਰਡ ਦਾ ਜਿਹੜਾ ਲਾਭ, ਜਿਹੜਾ ਕੋਈ ਵੀ ਬਿਮਾਰ ਆ ਉਹਨੂੰ 5 ਲੱਖ ਦਾ ਲਾਭ ਜਿਹੜਾ ਮਿਲਣਾ ਚਾਹੀਦਾ। ਦੇਖੋ, ਇਹ ਅੱਜ ਬੁਖਲਾਹਟ ਦੇ ਵਿੱਚ ਆ ਗਏ ਕਿ ਇਹ ਜਿਹੜਾ 250, 300, 400 ਲੋਕ ਜਿਹੜਾ ਇੱਕ ਕੈਂਪ 'ਚ ਪਹੁੰਚ ਰਿਹਾ, ਗਰੀਬ ਪਰਿਵਾਰ ਜਿਹੜਾ ਆ, ਇਹ ਤਾਂ ਡਾਇਰੈਕਟ ਜਿਹੜਾ ਮੋਦੀ ਸਾਹਿਬ ਜਿਹੜੇ ਉਹਨਾਂ ਲੋਕਾਂ ਤੱਕ ਪਹੁੰਚ ਗਏ ਕਿ ਉਹ ਘਰ ਘਰ ਹਰ ਬੰਦੇ ਨੂੰ ਆਵਾਸ ਯੋਜਨਾ ਲਾ ਲਓ, ਵਿਸ਼ਵਕਰਮਾ ਯੋਜਨਾ ਲਾ ਲਓ, ਆਯੁਸ਼ਮਾਨ ਕਾਰਡ ਲਾ ਲਓ, ਤੁਸੀਂ ਕਿਸਾਨ ਨਿਧੀ ਲਾ ਲਓ, ਅਨੇਕਾਂ ਹੀ ਜਿਹੜੀਆਂ ਯੋਜਨਾਵਾਂ ਜਿਹੜੀਆਂ ਪਹਿਲਾਂ ਤੋਂ ਚੱਲਦੀਆਂ 11 ਸਾਲ ਤੋਂ ਮੋਦੀ ਸਾਹਿਬ ਨੇ ਸ਼ੁਰੂ ਕੀਤੀਆਂ ਨੇ, ਇਹ ਉਹੀ ਯੋਜਨਾਵਾਂ ਨੇ ਔਰ ਜਿਨ੍ਹਾਂ ਨੇ ਬੜੇ ਵੱਡੇ ਪੱਧਰ ਤੇ ਸਾਡੇ ਗਰੀਬ ਪਰਿਵਾਰਾਂ ਨੇ ਲਾਭ ਵੀ ਲਿਆ। ਅੱਜ ਉਹ ਯੋਜਨਾਵਾਂ ਹੀ ਕੋਈ ਨਵੀਂ ਨਹੀਂ ਲੈ ਕੇ ਆਏ, ਇਹ ਉਹ ਯੋਜਨਾਵਾਂ ਉਹੀ ਨੇ। ਨਾ ਅੱਜ ਚੋਣ ਜਾਬਤੇ ਦਾ ਕੋਈ ਸਮਾਂ ਆ ਜੀ, ਨਾ ਅਸੀਂ ਕਿ ਸਰਕਾਰੀ ਪ੍ਰਾਪਰਟੀ 'ਚ ਕੈਂਪ ਲਾ ਰਹੇ ਆ, ਪ੍ਰਾਈਵੇਟ ਪ੍ਰਾਪਰਟੀਆਂ 'ਚ ਕੈਂਪ ਲੱਗ ਰਹੇ ਆ। ਸਾਡਾ ਜਿਹੜਾ ਕੰਪਿਊਟਰ ਨੇ ਉਹ ਸਾਡੇ ਪਾਰਟੀ ਵੱਲੋਂ ਮੁਹੱਈਆ ਕਰਾਏ ਗਏ ਆ, ਸਾਡੇ ਬੀਜੇਪੀ ਪੰਜਾਬ ਵੱਲੋਂ ਜੀ, ਔਰ ਜਿਹੜੇ ਕੰਪਿਊਟਰ ਆਪਰੇਟਰ ਆ ਉਹ ਐਸੋਸੀਏਟ ਲੋਕ ਨੇ ਜਿਨ੍ਹਾਂ ਨੇ ਸਰਕਾਰ ਦੇ ਨਾਲ ਸੀਐਸਸੀ ਸੈਂਟਰਾਂ ਦੇ ਨਾਲ। ਬਿਲਕੁਲ ਚੱਲਦੇ ਰਹਿਣਗੇ ਜੀ। ਇਹ ਜੋ ਮੋਦੀ ਜੀ ਦੀ ਸੋਚ ਆ ਗਰੀਬ ਪਰਿਵਾਰਾਂ ਦੇ ਲਈ, ਇਹ ਉਹਨਾਂ ਦੇ ਘਰ ਘਰ ਤੱਕ ਇਦਾਂ ਹੀ ਪਹੁੰਚਾਵਾਂਗੇ। ਇਸ ਤੋਂ ਵੱਡੇ ਤਰੀਕੇ ਦੇ ਨਾਲ ਹੋਰ ਵੀ ਆਪਾਂ ਜਿਹੜੀ ਇਹਦੀ ਰੂਪਰੇਖਾ ਅੱਜ ਜੋ ਪਾਰਟੀ ਦਾ ਆਦੇਸ਼ ਆਏਗਾ ਸਾਨੂੰ ਪੰਜਾਬ ਤੋਂ ਸਾਡੇ ਸੀਨੀਅਰ ਲੀਡਰਸ਼ਿਪ ਵੱਲੋਂ, ਉਹ ਜੋ ਵੀ ਆਦੇਸ਼ ਸ਼ਾਮ ਨੂੰ ਉਹਨਾਂ ਦੀ ਮੀਟਿੰਗ ਦੇ ਵਿੱਚ ਆਨਲਾਈਨ 'ਚ ਹੋਣਾ, ਉਹ ਆਦੇਸ਼ ਲੈ ਕੇ ਅਸੀਂ ਕੱਲ ਸਵੇਰ ਤੋਂ ਫਿਰ ਇਸੇ ਤਰ੍ਹਾਂ ਹੀ ਜਿਹੜਾ ਆਪਣਾ ਇਹ 4 ਘੰਟੇ ਨਹੀਂ, ਵੇਖੋ ਅੱਜ ਸਵੇਰ ਤੋਂ ਸਾਨੂੰ ਇਹਨਾਂ ਨੇ ਜਿਹੜਾ 9:30 ਵਜੇ ਜਿਹੜਾ ਇਹਨਾਂ ਨੇ ਸਾਨੂੰ ਫੜ ਕੇ ਗ੍ਰਿਫਤਾਰ ਕੀਤਾ ਹੋਇਆ ਸਾਰਿਆਂ ਨੂੰ, ਹੁਣ ਛੱਡਿਆ ਇਹਨਾਂ ਨੇ, ਜੋ ਕਰੀਬ ਸਮਾਂ ਅੱਜ 4:30 ਦਾ ਹੋ ਗਿਆ।
ਪਹਿਲੇ ਤੇ ਇਹ ਕੈਂਪ ਨੂੰ ਸ਼ੁਰੂ ਹੋਏ 2 ਮਹੀਨੇ ਹੋ ਗਏ ਤੇ ਆਮ ਆਦਮੀ ਪਾਰਟੀ ਨੂੰ ਅੱਜ ਹੀ ਯਾਦ ਆਇਆ ਕਿ ਅਸੀਂ ਇਹਨਾਂ ਨੂੰ ਡਿਟੇਨ ਕਰਨਾ ਹੈ। ਉਹ ਡਿਟੇਨ ਵੀ ਇੰਨੇ ਗੰਦੇ ਤਰੀਕੇ ਦੇ ਨਾਲ। ਤੇ ਸਵੇਰ ਦਾ ਮੈਨੂੰ ਵੀ ਨਹੀਂ ਪਤਾ ਕਿ ਮੈਨੂੰ ਕਿਹੜੇ ਕਿਹੜੇ ਥਾਣੇ ਵਿੱਚ ਇਹ ਲੈ ਕੇ ਗਏ ਹੈ। ਕਿਆ ਮੈਂ ਚਿੱਟੇ ਦਾ ਕੰਮ ਕਰ ਰਹੀ ਹਾਂ ਜਾਂ ਮੈਂ ਕੋਈ ਐਦਾਂ ਦਾ ਗੜਬੜ ਕਰ ਰਹੀ ਸੀਗੀ? ਆਪਾਂ ਤੇ ਕੈਂਪ ਹੀ ਲਗਾ ਰਹੇ ਸੀਗੇ। ਔਰ ਜਿਹੜੀ ਤੁਸੀਂ ਗੱਲ ਕਹੀ, ਆਮ ਆਦਮੀ ਨੇ ਝੂਠਾ 1000 ਰੁਪਏ ਦਾ ਉਹ ਲਗਾਇਆ, ਵਾਅਦਾ ਕੀਤਾ, ਤੇ ਅਸੀਂ ਤੇ ਐਟ the spot he Ayushman card ਬਣਾ ਕਰਕੇ ਦਿੰਨੇ ਆ। ਔਰ ਡਾਟਾ ਕੋਈ ਏਦਾਂ ਦਾ ਹੁੰਦਾ ਹੀ ਨਹੀਂ ਹੈ। ਕਿਆ ਕੱਚੇ ਘਰ ਲੋਕਾਂ ਦੇ ਨਹੀਂ ਹੈ? ਕਿਆ ਇਹ ਇਹਨਾਂ ਦੇ ਸਰਪੰਚ ਪੰਚ ਜਿੰਨੇ ਵੀ, ਉਹਨਾਂ ਨੇ ਕੱਚੇ ਘਰ ਕੋਠੇ ਦੀਆਂ ਗ੍ਰਾਂਟਾਂ ਨਹੀਂ ਭਰੀਆਂ? ਅਸੀਂ ਭਰ ਲਈਆਂ ਤੇ ਕਿਹੜੇ ਪਾਪ ਕਰਤੇ ਆ? ਇਹਨਾਂ ਨੂੰ ਐਕਚੁਅਲੀ ਤਕਲੀਫ ਹੋ ਗਈ ਹੈ ਕਿ ਮੋਦੀ ਦੀਆਂ ਸਕੀਮਾਂ ਜਿਹੜੇ ਅਸੀਂ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ, ਜਿਹੜੇ ਇਹ ਲੋਕੀ ਇਹਨਾਂ ਦਾ ਫੰਡ ਖਾ ਰਹੇ ਆ। ਅਸੀਂ ਮੋਦੀ ਸਾਹਿਬ ਨੇ ਕਿਹਾ ਦੇਸ਼ ਨੂੰ ਪਿਆਰ ਕਰਦੇ ਹੋਏ ਕਿ ਮੇਰੀ ਸਕੀਮ ਘਰ ਘਰ ਤੱਕ ਪਹੁੰਚਾਓ, ਔਰ ਸਾਡਾ ਹੀ ਕਾਰਜਕਰਤਾ, ਚਾਹੇ ਸਾਡੇ ਮੰਡਲ ਪ੍ਰਧਾਨ ਹੋਣ ਚਾਹੇ ਕਾਰਜਕਰਤਾ, ਉਹ ਕੀ ਕਰਦਾ? ਲੰਗਰ ਵੀ ਬਣਾਉਂਦਾ, ਰੋਟੀ ਵੀ ਬਣਾਉਂਦਾ, ਠੰਡੇ ਪਾਣੀ ਦੀ ਵਿਵਸਥਾ ਵੀ ਕਰਦਾ। ਤੇ ਆਓ ਭਗਤ ਕਰਦੇ ਆ ਕਿ ਆਓ ਤੇ ਜਿਹੜੀ ਜਿਸ ਵੀ ਐਲੀਜੀਬਿਲਟੀ ਕ੍ਰਾਈਟੇਰੀਆ ਦੇ ਅੰਡਰ ਤੁਸੀਂ ਆਉਂਦੇ ਹੋ ਤੇ ਉਹਦੇ ਅਕੋਰਡਿੰਗਲੀ ਆਪਣੀ ਸੁਵਿਧਾ ਲਵੋ। ਔਰ ਮੈਨੂੰ ਨਹੀਂ ਲੱਗਦਾ ਇਹਦੇ ਵਿੱਚ ਅਸੀਂ ਕੁਝ ਐਦਾਂ ਦਾ ਪਾਪ ਕਰ ਰਹੇ ਸੀਗੇ ਕਿ ਪੁਲਿਸ ਸਾਨੂੰ ਇਸ ਤਰੀਕੇ ਨਾਲ ਪਕੜ ਕੇ ਲੈ ਕੇ ਜਾ ਰਹੀ। ਹਾਂਜੀ, ਕੱਲ ਮੇਰੇ ਕੋਲ ਐਸਐਚਓ ਸਾਹਿਬ ਆਏ ਸੀਗੇ, ਕਹਿੰਦੇ ਕਿ ਤੁਸੀਂ ਕੈਂਪ ਬੰਦ ਕਰ ਦਿਓ। ਮੈਂ ਕਿਹਾ ਤੁਸੀਂ ਦੱਸੋ ਕਿ ਆਯੁਸ਼ਮਾਨ ਕਾਰਡ ਜੇ ਕਿਸੇ ਦੇ ਕੰਮ ਆ ਜਾਏਗਾ, 5 ਲੱਖ ਦਾ ਇਲਾਜ ਕਿਸੇ ਦਾ ਕੰਮ ਆ ਜਾਏਗਾ, ਤੇ ਮੇਰਾ ਉਹਦੇ ਵਿੱਚ ਪਾਪ ਹੈ? ਕਿਆ ਆਭਾ ਕਾਰਡ ਕਿਸੇ ਦੇ ਕੰਮ ਆ ਜਾਏਗਾ, ਕਿਆ ਅਸੀਂ ਪਾਪ ਕਰ ਰਹੇ ਹਾਂ? ਈਵਨ ਉਹਨਾਂ ਨੇ ਵੀ ਦਿਖਾਇਆ ਕਿ ਆਭਾ ਕਾਰਡ ਤੇ ਮੈਂ ਵੀ ਬਣਾਇਆ ਹੋਇਆ, ਤੇ ਮੈਂ ਵੀ ਕਿਹਾ ਕਿ ਬਾਕੀਆਂ ਦੇ ਆਯੁਸ਼ਮਾਨ ਕਾਰਡ ਵੀ ਬਣਾਓ। ਦੂਜੀ ਚੀਜ਼ ਇਹ ਕਿ ਉਹਨਾਂ ਨੇ ਕੈਂਪ ਬੰਦ ਕਰਵਾਇਆ, ਬਟ ਅਸੀਂ 7 ਵਜੇ ਤੱਕ ਕੈਂਪ ਚਲਾਇਆ ਔਰ ਲੋਕੀ 7 ਵਜੇ ਤੱਕ ਵੀ ਜਾਣ ਨੂੰ ਤਿਆਰ ਨਹੀਂ ਸੀਗੇ ਇਹ ਕੈਂਪ।
ਬਿਲਕੁਲ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਗਈਆਂ। ਇਹ ਜਿਹੜੇ ਕੈਂਪ ਸਾਡੇ ਲੱਗ ਰਹੇ ਸੀ, ਇਹ 24 ਮਈ ਤੋਂ ਆਰੰਭੇ ਸੀ। ਬੀਜੇਪੀ ਦੇ ਸੇਵਾਦਾਰ ਆ ਗਏ ਤੁਹਾਡੇ ਦੁਆਰ, ਇਹ ਮੁਹਿੰਮ ਜਿਹੜੀ ਸਾਡੇ ਮਾਨਨੀय ਨਰਿੰਦਰ ਮੋਦੀ ਜੀ ਨੇ ਸ਼ੁਰੂ ਕੀਤੀ ਸੀ ਕਿ ਗਰੀਬ ਲੋਕਾਂ ਦੇ ਕਾਰਡ ਬਣਾਏ ਜਾਣ, ਗਰੀਬ ਲੋਕਾਂ ਨੂੰ ਉਹ ਸਹੂਲਤ ਮਿਲੀ ਜਾਵੇ ਜਿਹੜੀ ਆਮ ਆਦਮੀ ਪਾਰਟੀ ਨੇ ਅੱਜ ਤੱਕ ਲੋਕਾਂ ਤੱਕ ਨਹੀਂ ਪਹੁੰਚਾਈ। ਇਸੇ ਕੈਂਪਾਂ ਦੇ ਅੱਗੇ ਵਧਾਉਂਦੇ ਹੋਏ ਸਾਡੇ ਹਲਕਾ ਇੰਚਾਰਜ ਰੇਨੂ ਕਸ਼ਯਪ ਜੀ, ਬਘੇਲ ਸਿੰਘ ਬਾਈ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਨੇ ਇਹ ਮੁੱਦੇ ਨੂੰ ਗਾਂਹ ਵਧਾ ਕੇ ਕੈਂਪ ਸਾਰੇ ਲਵਾਏ ਆ। ਇਹ ਆਮ ਆਦਮੀ ਪਾਰਟੀ ਦੀ ਸਰਕਾਰ ਬੁਖਲਾਹਟ ਦੇ ਵਿੱਚ ਆ ਗਈ, ਕਾਨੂੰਨ ਦੀਆਂ ਧੱਜੀਆਂ ਵੀ ਉਡਾਈਆਂ ਗਈਆਂ, ਕੋਈ ਲਾਅ ਐਂਡ ਆਰਡਰ ਨੂੰ ਮੇਨਟੇਨ ਨਹੀਂ ਕੀਤਾ ਗਿਆ ਔਰ ਅਫਸਰਾਂ ਨੇ ਕਿਹਾ ਕਿ ਸਾਡੇ ਹੱਥ ਵੱਸ ਕੁਛ ਹੀ ਨਹੀਂ, ਸਾਨੂੰ ਜੋ ਆਮ ਆਦਮੀ ਪਾਰਟੀ ਕਹੇਗੀ ਅਸੀਂ ਉਹ ਕਰਾਂਗੇ। ਔਰ ਮਨੀਸ਼ ਸਿਸੋਦੀਆ ਜੀ ਦਾ ਜੋ ਬਿਆਨ ਸੀ, ਉਹ ਪੂਰਾ ਅੱਜ ਇਹਨਾਂ ਨੇ ਉਹਦੀ ਸ਼ੁਰੂਆਤ ਇੱਥੋਂ ਕਰਤੀ ਹੈ। ਮਨੀਸ਼ ਸਿਸੋਦੀਆ ਜੀ ਦੀ ਜੋ ਸਕੀਮ ਸੀ, ਉਹਦੀ ਸ਼ੁਰੂਆਤ ਅੱਜ ਭਾਰਤੀ ਜਨਤਾ ਪਾਰਟੀ ਦੇ ਕੈਂਪ ਚੌਂਤਾ ਮੰਡਲ ਦੇ ਪਿੰਡ ਚੇਚੀਆਂ ਛੋੜੀਆਂ ਤੋਂ ਇਹਨਾਂ ਨੇ ਕੀਤੀ ਆ। ਜੇ ਇਹ ਇਦਾਂ ਕਰਨਗੇ, ਇਹ ਕੈਂਪ ਬਿਲਕੁਲ ਬੰਦ ਨਹੀਂ ਹੋਣਗੇ। ਸਾਡੀ ਭਾਰਤੀ ਜਨਤਾ ਪਾਰਟੀ ਇਸ ਗੱਲ ਦੀ 100% ਸ਼ੋਰਟੀ ਦਿੰਦੀ ਹੈ ਕਿ ਇਹ ਕੈਂਪ ਬਿਲਕੁਲ ਬੰਦ ਨਹੀਂ ਹੋਣਗੇ। ਤੁਸੀਂ ਸਾਨੂੰ ਅਰੈਸਟ ਕੀਤਾ, ਕੋਈ ਨੋਟਿਸ ਦਿੱਤਾ?
ਕਾਨੂੰਨ ਦੇ ਵਿੱਚ ਪ੍ਰਾਵਧਾਨ ਹੈ, ਜਿਹੜੇ ਨਵੇਂ ਕਾਨੂੰਨ ਬਣੇ ਆ BNSA, ਉਹਦੇ ਚ ਪ੍ਰਾਵਧਾਨ ਹੈ ਕਿ ਤੁਸੀਂ ਪਹਿਲਾਂ ਸਾਨੂੰ ਸੂਚਨਾ ਦੇਣੀ ਹੈ ਕਿ ਅਸੀਂ ਤੁਹਾਨੂੰ ਅਰੈਸਟ ਕਰਨ ਲੱਗੇ ਫਲਾਣੇ ਸੈਕਸ਼ਨ ਦੇ ਤਹਿਤ। ਤੁਸੀਂ ਸਾਨੂੰ 9:30 ਵਜੇ ਤੋਂ ਲੈ ਕੇ 4:30 ਵਜੇ ਤੱਕ ਥਾਣੇ ਬਿਠਾਇਆ, ਭੁੱਖੇ ਭਾਣੇ, ਕਿਹੜੀ ਗੱਲ ਤੋਂ ਬਿਠਾਇਆ ਦੱਸੋ? ਕਿਆ ਇਹ ਕੋਈ ਲਾਅ ਐਂਡ ਆਰਡਰ ਨੂੰ ਕਿਹੜਾ ਨਹੀਂ ਫੋਲੋ ਕੀਤਾ? ਇਹ ਬੁਖਲਾਹਟ ਦੇ ਵਿੱਚ ਆ ਚੁੱਕੀ ਆ। ਅਸੀਂ ਇਹਨਾਂ ਦਾ ਸ਼ਰੇਆਮ ਵਿਰੋਧ ਕਰਦੇ ਹਾਂ। ਉਹ ਸਾਰੀ ਬੀਜੇਪੀ ਇਕਜੁੱਟ ਆ, ਠੋਕ ਕੇ ਮੰਜੀ ਠੋਕਾਂਗੇ ਇਹਨਾਂ ਦੀ।
ਭਾਰਤੀ ਜਨਤਾ
ਸ਼ਾਹੀ ਤੁਹਾਡੇ ਸਾਹਮਣੇ ਹੀ ਆ। ਦੇਖੋ ਵੀ ਬੜੇ ਡੇਢ ਮਹੀਨਾ ਹੋ ਗਿਆ ਕੈਂਪ ਲੱਗਦੇ, ਬੜੇ ਆਰਾਮ ਦੇ ਨਾਲ ਸਾਡੇ ਕੈਂਪ ਲੱਗਣ ਦੇ ਰਹੀ। ਰੋਜ਼ 200 ਤੋਂ 250 ਬੰਦੇ ਨੂੰ ਜਿਹੜਾ ਇਹ ਸਹੂਲਤਾਂ ਦਾ ਲਾਭ ਜਿਹੜਾ ਉਹ ਮਿਲ ਰਿਹਾ ਸੀ। ਔਰ ਡੇਢ ਡੇਢ ਮਹੀਨਾ ਇਹਨਾਂ ਨੂੰ ਯਾਦ ਨਹੀਂ ਆਇਆ, ਹੁਣ ਇਹਨਾਂ ਨੂੰ ਯਾਦ ਆਇਆ ਵੀ ਬੀਜੇਪੀ ਤੇ ਬਹੁਤ ਅਗੇਨ ਕਰਨ ਦੀ ਆ। ਔਰ ਇਹਨਾਂ ਨੇ ਇਹ ਕੈਂਪ ਬੰਦ ਕਰਾਉਣ ਲਈ ਕੱਲ ਸਾਡੇ ਰਾਮਪੁਰ ਦੇ ਵਿੱਚ ਸਾਡੇ ਰੇਨੂ ਭੈਣ ਜੀ ਜਿਹੜੇ ਆ ਉਹ ਕੈਂਪ ਲਗਾ ਰਹੇ ਸੀ, ਉੱਥੇ SHO ਨੇ ਆ ਕੇ ਡੱਕਿਆ ਉਹਨਾਂ ਨੂੰ ਵੀ ਕੈਂਪ ਬੰਦ ਕਰੋ। ਇਹਨਾਂ ਨੇ ਕਿਹਾ ਵੀ ਤੁਹਾਡੇ ਕੋਲ ਕੋਈ ਅਥਾਰਟੀ ਹੈਗੀ ਹੈ ਤੇ ਮੈਨੂੰ ਦੱਸੋ। ਅਥਾਰਟੀ ਸਾਡੇ ਕੋਲ ਕੋਈ ਨਹੀਂ, ਫਿਰ ਕੈਂਪ ਬੰਦ ਕਰਨੇ ਆ ਜੀ। ਕੱਲ ਤੇ ਚਲੋ ਸਾਡਾ ਟਾਈਮ ਨਿਕਲ ਗਿਆ। ਅੱਜ ਚੇਚੀਆਂ ਛੌੜੀਆਂ ਦੇ ਵਿੱਚ ਜਿਹੜਾ ਚੌਂਤਾ ਮੰਡਲ ਦੇ ਸਾਡੇ ਪ੍ਰਧਾਨ ਨੇ, ਇਹਨਾਂ ਦੇ ਮੰਡਲ ਦਾ ਪਿੰਡ ਹੈਗਾ ਚੇਚੀਆਂ ਛੌੜੀਆਂ, ਜਿਹੜਾ ਦਰਿਆ ਦੇ ਕੰਢੇ ਦੇ ਉੱਤੇ ਆ, ਉੱਥੇ ਕੈਂਪ ਸਵੇਰੇ ਸੀਗਾ। ਉੱਥੇ ਜਦੋਂ ਗਏ ਆ ਅਸੀਂ, ਭੈਣ ਜੀ ਪਹਿਲਾਂ ਪਹੁੰਚੇ ਨੇ, ਇਹਨਾਂ ਨੂੰ ਜਾਂਦੇ ਅਰੈਸਟ ਕਰ ਲਿਆ। ਪ੍ਰਧਾਨ ਜੀ ਉਧਰੋਂ ਆ ਰਹੇ ਸੀ, ਅਸੀਂ ਇੱਧਰੋਂ ਜਾ ਰਹੇ ਸੀ। ਜਦੋਂ ਪ੍ਰਧਾਨ ਜੀ ਪਹੁੰਚੇ, ਇਹਨਾਂ ਨੂੰ ਅਰੈਸਟ ਕਰ ਲਿਆ। ਜਦੋਂ ਅਸੀਂ ਆਏ, ਇਹਨਾਂ ਨੂੰ ਲੈ ਕੇ ਤੁਰ ਪਏ। ਇਹ ਧੱਕੇਸ਼ਾਹੀ ਜਿਹੜੀ ਹੈ, ਤੁਹਾਨੂੰ ਪਤਾ ਹੀ ਹੈ ਵੀ ਲਾਅ ਐਂਡ ਆਰਡਰ ਨਾਂ ਦੀ ਚੀਜ਼ ਭਗਵੰਤ ਸਰਕਾਰ ਦੀ ਗਵਰਨਮੈਂਟ ਦੇ ਵਿੱਚ ਰਹੀ ਕੁਛ ਨਹੀਂ। ਰੋਜ਼ ਚੋਰੀ ਚਪਾਟੀ, ਡਕੈਤੀਆਂ, ਫਿਰੌਤੀਆਂ, ਕੀ ਹਾਲ ਆ, ਥਾਣਿਆਂ ਦੇ ਵਿੱਚ ਬੰਬ ਪੈ ਰਹੇ ਨੇ ਔਰ ਸਰਕਾਰ ਸੁੱਤੀ ਪਈ ਆ। ਤੁਹਾਡੇ ਸਾਹਮਣੇ ਹੀ ਆ ਸਭ ਕੁਝ। ਔਰ ਇੰਨਾ ਧੱਕਾ ਜਿਹੜਾ ਆ ਉਹ ਚੰਗਾ ਨਹੀਂ ਹੁੰਦਾ। ਇਹ ਲੋਕੀ ਜਿਹੜੇ ਗਰੀਬ ਲੋਕੀ ਨੇ, ਉਹਨਾਂ ਨੂੰ ਲਾਭ ਮਿਲਣ ਡਿਆ ਔਰ ਇੰਨਾ ਵਧੀਆ ਤਰੀਕੇ ਨਾਲ ਇਹ ਸਕੀਮ ਚੱਲ ਰਹੀ ਹੈ। ਲੋਕੀ ਜਿਹੜੇ ਆ ਉਹ ਲੋਕਾਂ ਦੇ ਕਾਰਡ ਬਣ ਰਹੇ ਨੇ। ਅੱਜ ਜਿਹਨੂੰ 5 ਲੱਖ ਬੀਮੇ ਦਾ ਕਾਰਡ ਮਿਲ ਜਾਂਦਾ, ਉਹ ਦੇਖੋ ਵੀ ਕਿੰਨਾ ਵਧੀਆ ਗਰੀਬ ਆਦਮੀ ਆਪਣਾ ਇਲਾਜ ਕਰਾ ਸਕਦਾ। ਔਰ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ, ਆਵਾਸ ਯੋਜਨਾ, ਸਮਾਨ ਨਿਧੀ, ਕਿਸਾਨ ਸਮਾਨ ਨਿਧੀ, ਟੂਲ ਕਿੱਟ ਪ੍ਰੋਗਰਾਮ ਹੈ, ਉਹਦੇ ਚ ਈਸ਼ਰਮ ਕਾਰਡ ਨੇ, ਜਿਹੜੇ ਆਯੁਸ਼ਮਾਨ ਕਾਰਡ ਨੇ, ਬਹੁਤ ਸਾਰੀਆਂ ਜਿਹੜੀਆਂ ਇਹਦੇ ਵਿੱਚ ਜਿਹੜੀਆਂ ਸਕੀਮਾਂ ਨੇ, ਉਹਦੇ ਤੋਂ ਬੁਖਲਾਹਟ ਚ ਆ ਕੇ ਜਿਹੜੀ ਹੈ ਭਗਵੰਤ ਗਵਰਨਮੈਂਟ, ਬਹੁਤ ਮਾੜਾ ਮੈਸੇਜ ਗਿਆ। ਔਰ ਚੇਚੀਆਂ ਛੌੜੀਆਂ ਦੇ ਵਿੱਚ ਲੋਕੀ ਗਾਲਾਂ ਕੱਢਦੇ ਪਏ ਸੀ ਭਗਵੰਤ ਸਰਕਾਰ ਨੂੰ। ਜਦੋਂ ਪ੍ਰਧਾਨ ਜੀ ਨੂੰ ਅਰੈਸਟ ਕੀਤਾ, ਉੱਥੇ ਇਹਨਾਂ ਨੂੰ ਕਰਕੇ ਲੈ ਗਏ ਨੇ ਔਰ ਰੇਨੂ ਭੈਣ ਜੀ ਨੂੰ ਲੈ ਗਏ ਨੇ। ਅਸੀਂ ਪਹੁੰਚੇ ਆ ਉੱਥੇ, ਲੋਕਾਂ 'ਚ ਬਹੁਤ ਰਿਜ਼ੈਂਟਮੈਂਟ ਸੀਗੀ, ਬਹੁਤ ਹੀ ਰਿਜ਼ੈਂਟਮੈਂਟ ਸੀਗੀ ਇਸ ਮਸਲੇ ਦੇ ਉੱਤੇ।
ਭਗਵੰਤ ਮਾਨ ਦੀ ਸਰਕਾਰ ਨੇ ਲਾਗੂ ਕਰਨੀਆਂ ਸੀ, ਸਾਡੀ ਕੇਂਦਰ ਦੀ ਸਰਕਾਰ ਨਰਿੰਦਰ ਭਾਈ ਮੋਦੀ ਜੀ ਦੇ ਜਿਹਨੂੰ ਪਤਾ ਲੱਗਾ ਵੀ ਪੰਜਾਬ ਦੇ ਵਿੱਚ ਕੇਂਦਰ ਦੀਆਂ ਜਿਹੜੀਆਂ ਸਕੀਮਾਂ ਨੇ ਉਹ ਲਾਗੂ ਨਹੀਂ ਹੋ ਰਹੀਆਂ, ਉਹਨਾਂ ਦਾ ਉਪਰਾਲਾ ਕਰ ਕੀਤਾ ਕੇਂਦਰ ਸਰਕਾਰ ਨੇ ਭਾਜਪਾ ਭਾਜਪਾ ਦੇ ਵਰਕਰ ਆਪਦੇ ਦੁਆਰ, ਉਹਦੇ ਤਹਿਤ ਤਕਰੀਬਨ 1.5 ਮਹੀਨੇ ਤੋਂ ਦੀਨਾਨਗਰ ਵਿਧਾਨ ਸਭਾ ਦੇ ਹਲਕੇ ਵਿੱਚ ਇਹ ਜਿਹੜੇ ਕੈਂਪ ਆ ਲਗਾਏ ਜਾ ਰਹੇ ਸੀ, ਉਹਦੀ ਕੜੀ ਵਜੋਂ ਅੱਜ ਪਿੰਡ ਚੇਚੀਆਂ ਛੌੜੀਆਂ ਵਿਖੇ ਇਹ ਕੈਂਪ ਜਿਹੜਾ ਆਯੋਜਨ ਕੀਤਾ ਗਿਆ ਸੀ। ਪਰ ਇਹ ਭਗਵੰਤ ਮਾਨ ਦੇ ਕੁਝ ਕਾਰਕੁਨ ਅਫਸਰ ਪੁਲਿਸ ਪ੍ਰਸ਼ਾਸਨ ਨੇ ਇਹ ਜਿਹੜਾ ਸਾਡੇ ਕੈਂਪ 'ਚ ਕੁਰਸੀਆਂ ਵੀ ਤੋੜੀਆਂ, ਟੈਂਟ ਵੀ ਪੁੱਟਿਆ, ਮੇਜ਼ ਵੀ ਤੋੜੇ ਤੇ ਸਾਡੇ ਜੁਝਾਰੂ ਲੀਡਰ ਜਿਹੜੇ ਬਘੇਲ ਸਿੰਘ ਬਾਈਆਂ, ਸਾਡੇ ਮੰਡਲ ਪ੍ਰਧਾਨ ਪੁਰਸ਼ੋਤਮ ਸਿੰਘ ਜੀ, ਸੰਦੀਪ ਸਿੰਘ ਜੀ, ਨਡਾਲਾ ਜੀ ਜਾਂ ਹੋਰ ਜਿੰਨੇ ਬੰਦੇ ਉੱਥੇ ਸਵੇਰੇ ਸਵੇਰੇ ਮੈਡਮ ਸਾਡੀ ਜਿਹੜੀ ਇਸ ਸੰਯੋਜਕ ਹੀ ਉਹਦੇ ਯਾਰ ਨਾਮ ਬੋਲੋ, ਉਹਦੇ ਆਪਣੇ ਇਸ ਕੈਂਪਾਂ ਦੇ ਉਹਨੂੰ ਵੀ ਡਿਟੇਨ ਕੀਤਾ, ਜਿਹਦਾ ਅਜੇ ਸਾਨੂੰ ਪਤਾ ਨਹੀਂ ਉਹਨੂੰ ਕਿੱਥੇ ਰੱਖਿਆ ਗਿਆ। ਸਾਰਾ ਭਾਜਪਾ ਤੋਂ ਇਹਨਾਂ ਨੂੰ ਡਰ ਆ ਰਿਹਾ ਵਾ ਵੀ ਆਉਣ ਵਾਲੀ ਸਰਕਾਰ 2027 ਦੀ ਜਿਹੜੀ ਆ ਉਹ ਭਾਜਪਾ ਦੀ ਆ ਰਹੀ ਆ। ਇਹ ਕੰਧ ਤੇ ਲਿਖਿਆ ਲੱਭ ਰਿਹਾ ਸਾਰਿਆਂ ਨੂੰ। ਲੋਕ ਸਾਡੇ ਨਾਲ ਜੁੜ ਰਹੇ ਆ। ਲੋਕ ਜਿੱਥੇ ਵੀ ਆਪਾਂ ਕੈਂਪ ਲਾਏ ਆ, ਉਹ ਅਸੀਂ ਇਹ ਨਹੀਂ ਸੋਚਿਆ ਵੀ ਇਹ ਕਾਂਗਰਸੀ ਆ, ਇਹ ਆਮ ਆਦਮੀ ਪਾਰਟੀ ਦਾ ਵਾ ਜਾਂ ਇਹ ਕਿਸੇ ਹੋਰ ਪਾਰਟੀ ਦਾ। ਤੇ ਕੁਝ ਜਿਹੜੇ ਆ ਸਾਡੇ ਜਿਹੜੇ ਕੁਝ ਆਪਣੇ ਲੀਡਰ ਜਿਹੜੇ ਫੜੇ ਆ, ਉਹ ਵੇਖੋ ਇਧਰੋਂ ਘੁੰਮਦੇ ਘੁਮਾਉਂਦੇ ਉਹ ਦਰਾਂਗਲੇ ਫੜੇ ਆ ਰੱਖੇ ਆ।
ਪੁਲਿਸ ਵਾਲਿਆਂ ਨੇ ਗੁੰਮਰਾਹ ਕੀਤਾ ਦਾ, ਕਿੱਥੇ ਰੱਖੇ ਦਾ, ਕੁਛ ਨਹੀਂ ਦੱਸਦੇ ਪਏ।
ਕੁਛ ਜਿਹੜੀ ਰੇਨੂ ਭੈਣ ਜੀ ਦਾ ਅਜੇ ਤੱਕ ਪਤਾ ਨਹੀਂ ਸਾਨੂੰ। ਇਹ ਸਰਕਾਰ ਜਿਹੜੀ ਆ ਇਹ ਬਿਲਕੁਲ ਬੁਖਲਾਹਟ ਚ ਆ ਵੇਲੇ ਤੇ ਭਾਜਪਾ ਤੋਂ ਚਾਲੂ ਹੋ ਗਈ ਆ, ਡਰ ਗਈ ਆ ਇਹ ਵੀ ਆਉਣ ਵਾਲੀ ਜਿਹੜੀ ਸਰਕਾਰ ਆ ਉਹ ਜਿਹੜੀ ਉਹ ਭਾਜਪਾ ਦੀ ਬਣਨ ਜਾ ਰਹੀ ਆ। ਇਹ ਕਰਕੇ ਇਹ ਕੋਝੀਆਂ ਚਾਲਾਂ ਚ ਆ ਰਹੇ ਆ। ਮੈਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਾਂਗਾ ਤੇ ਸਾਡਾ ਕੋਈ ਤੁਹਾਡੇ ਨਾਲ ਮਨ ਵਟਾ ਨਹੀਂ, ਪਰ ਜੇ ਤੁਸੀਂ ਸਾਡੇ ਨਾਲ ਧੱਕੇਸ਼ਾਹੀ ਕਰੋਗੇ ਤੇ ਭਾਜਪਾ ਉਹ ਪਾਰਟੀ ਆ ਜਿਹੜੀ ਬਰਦਾਸ਼ਤ ਨਹੀਂ ਕਰਦੀ ਕਿਸੇ ਨੂੰ ਵੀ।